ਸਾਰਿਆਂ ਨੂੰ ਜੀ Sat Sri Akaal. ਕਿਵੇਂ ਹੋ ਤੁਸੀਂ ਸਾਰੇ? ਵਧੀਆ ਠੀਕ ਠਾਕ ਹੋਵੋਗੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ। ਸੋ ਜਿਹੜੇ ਸਾਡੇ ਚੈਨਲ ਤੇ ਨਵੇਂ ਆ, happy family ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਸਵੇਰ ਦਾ ਟਾਈਮ ਸੀਗਾ, ਆਪਾਂ ਜੀ ਚਾਹ ਲਈ ਬਣਾ ਤੇ ਹੁਣ ਆਪਾਂ ਦਹੀਂ ਜਿਹੜਾ ਖਾਣਾ ਉਹ ਇੱਕ ਪਾਸੇ ਕੱਢ ਦਾਂਗੇ ਤੇ ਫਿਰ ਆਪਾਂ ਮਧਾਣੀ ਲਾ ਦਿੰਨੇ ਆ। ਤੇ ਆਪਾਂ ਨੇ ਪਾਠ ਕਰ ਲਿਆ ਸੀਗਾ ਤੇ ਗੁਰੂ ਘਰ ਵੀ ਜਾ ਆਏ, ਤੇ ਹੁਣ ਆਪਾਂ ਸੋਚਿਆ ਵੀ ਪਹਿਲਾਂ ਮਧਾਣੀ ਲਾ ਦਈਏ, ਫਿਰ ਆਪਾਂ ਧਾਰ ਡੋਕਾ ਚੋਵਾਂਗੇ। ਤੇ ਵੀਡੀਓ ਨੂੰ ਸਾਡੀ ਨੂੰ ਐਂਡ ਤੱਕ ਦੇਖਿਆ ਕਰੋ ਪਲੀਜ਼। ਆਪਣੇ ਜੀ ਇਹ ਸਵੇਰ ਦੇ ਕੰਮਾਂ ਦੀ ਰੂਟੀਨ ਆ। ਤੇ ਜਿਹੜੇ ਭਾਂਡੇ ਆਪਾਂ ਨੇ ਰਾਤ ਨੂੰ ਟੋਕਰੀ ਵਿੱਚ ਰੱਖੇ ਹੋਏ ਸੀਗੇ, ਉਹ ਆ ਸੁੱਕ ਗਏ ਤੇ ਹੁਣ ਆਪਾਂ ਉਹਨਾਂ ਨੂੰ ਦੇਵਾਂਗੇ ਉੱਪਰ ਚਿਣ। ਤੇ ਜਿਹੜੇ ਹੁਣ ਆਪਣਾ ਸ਼ੈਂਕ ਭਰਿਆ ਪਿਆ, ਉਹ ਫਿਰ ਆਪਣੀ ਟੋਕਰੀ ਹੋ ਜੂਗੀ, ਭਰ ਜੂ। ਫਿਰ ਧੋਣ ਵਾਲੇ ਭਾਂਡੇ ਤਾਂ ਜੀ ਹੋ ਹੀ ਜਾਂਦੇ ਨੇ, ਜਿਵੇਂ ਹੁਣ ਆਪਾਂ ਮਧਾਣੀ ਲਾਈ ਆ ਤੇ ਦਹੀਂ ਵਾਲੇ ਹੋ ਗਏ, ਦੁੱਧ ਵਾਲੇ ਹੋ ਗਏ, ਚਾਹ ਵਾਲੇ ਹੋ ਗਏ, ਸਵੇਰ ਨੂੰ ਵੀ ਭਾਂਡੇ ਕਾਫੀ ਹੋ ਜਾਂਦੇ ਨੇ। ਤੇ ਹੁਣ ਆਪਾਂ ਨਾਲੇ ਤਾਂ ਟੋਕਰੀ ਚੰਗੀ ਤਰ੍ਹਾਂ ਨਾਲ ਸਾਬਣ ਨਾਲ ਧੋ ਦਾਂਗੇ ਤੇ ਨਾਲੇ ਜਿਹੜਾ ਜੀ ਆਪਣਾ ਘੜਾ ਸੀਗਾ ਪਾਣੀ ਵਾਲਾ, ਉਹਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਧੋ ਕੇ ਫਿਰ ਫਿਲਟਰ ਦੇ ਪਾਣੀ ਨਾਲ ਭਰ ਲਈਦਾ ਆ। ਤੇ ਜਿਹੜੇ ਵਾਧੂ ਘਾਟੂ ਭਾਂਡੇ ਨੇ, ਉਹ ਆਪਾਂ ਨੇ ਹੇਠਾਂ ਦਰਾਜ਼ਾਂ ਦੇ ਵਿੱਚ ਰੱਖਤੇ ਸੀਗੇ। ਬੋਤਲਾਂ ਪਾਣੀ ਵਾਲੀਆਂ ਸੀਗੀਆਂ ਜਿਹੜੀਆਂ, ਵਾਧੂ ਸਮਾਨ ਪਿਆ ਸੀਗਾ ਤੇ ਉਹ ਆਪਾਂ ਹੇਠਾਂ ਰੱਖਤੇ। ਤੇ ਫਿਰ ਖਲਾਰਾ ਜਿਹਾ ਵੀ ਇੰਨਾ ਵਧੀਆ ਨਹੀਂ ਲੱਗਦਾ ਹੈਗਾ। ਜੇ ਰਸੋਈ ਸਾਫ਼ ਸੁਥਰੀ ਹੋਵੇ ਤਾਂ ਕੰਮ ਕਰਨ ਨੂੰ ਵੀ ਵੱਧ ਤੋਂ ਵੱਧ ਜੀਅ ਕਰਦਾ ਆ। ਤੇ ਆਪਾਂ ਵਾਧੂ ਘਾਟੂ ਸਮਾਨ ਨਹੀਂ ਬਾਹਰ ਰੱਖੀਦਾ ਆ। ਚਲੋ ਜੀ, ਆਪਾਂ ਨੇ ਭਾਂਡਿਆਂ ਦੀ ਸਫਾਈ ਕਰਤੀ। ਹੁਣ ਆਪਾਂ ਆ ਗਏ ਪਸ਼ੂਆਂ ਕੰਨੀ ਤੇ ਇੱਧਰ ਕੱਟੇ ਨੂੰ ਦੁੱਧ ਪਿਲਾ ਰਹੇ ਸੀਗੇ ਤੇ ਆਪਾਂ ਹੁਣ ਧਾਰ ਕੱਢਾਂਗੇ। ਮੈਂ ਲੱਗੀ ਸੀ ਜੀ ਹੁਣ ਭੜੋਲੀ ਨੂੰ ਪੋਚਾ ਲਾਉਣ ਤੇ ਇਹਦੇ ਵਿੱਚ ਆਪਾਂ ਦੁੱਧ ਰੱਖਾਂਗੇ। ਭੜੋਲੀ ਵੀ ਕਹਿ ਦਿੰਦੇ ਨੇ ਤੇ ਹਾਰਾ ਵੀ ਕਹਿ ਦਿੰਦੇ ਨੇ। ਤੇ ਆਪਾਂ ਨੇ ਪੋਚਾ ਲਿਆ ਸੀ ਲਾ, ਹੁਣ ਇਹਦੇ ਵਿੱਚ ਮੈਂ ਗੋਹੇ ਚਿਣ ਦਿੰਨੀ ਆ। ਤੇ ਹੁਣ ਆਪਾਂ ਜੀ ਇਹ ਜਦੋਂ ਅੱਗ ਮਘ ਗਈ ਤੇ ਫਿਰ ਇਹਦੇ ਵਿੱਚ ਆਪਾਂ ਪਤੀਲਾ ਦੁੱਧ ਵਾਲਾ ਰੱਖ ਦਾਂਗੇ।
ਆਪਾਂ ਇਹਨੂੰ ਹਾਰੇ ਵਿੱਚ ਰੱਖਾਂਗੇ। ਇਹ ਹਰਮੋਨੀਅਮ ਦਾ ਪਤੀਲਾ ਆ, ਇਹਦੇ ਵਿੱਚ ਵੀ ਆਪਾਂ ਦੁੱਧ ਕਾੜ ਸਕਦੇ ਹਾਂ। ਤੇ ਆਪਣੇ ਹਾਰੇ ਦੇ ਵਿੱਚ ਅੱਗ ਐਨ ਮੱਗ ਗਈ ਤੇ ਹੁਣ ਉਹਦੇ ਵਿੱਚ ਆਪਾਂ ਪਤੀਲਾ ਰੱਖ ਦਿੰਨੇ ਆ।
ਤੁਸੀਂ ਜੀ ਵੀਡੀਓ ਨੂੰ ਬਿਲਕੁਲ ਸਕਿੱਪ ਨਾ ਕਰਿਓ, ਐਂਡ ਤੱਕ ਦੇਖਿਓ, ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੂਗਾ ਵਿੱਚ ਵੀਡੀਓ ਦੇ। ਧੁੱਪ ਬਹੁਤ ਜ਼ਿਆਦਾ ਚੜ੍ਹ ਗਈ ਸੀਗੀ। ਮੈਂ ਸੋਚਿਆ ਪਹਿਲਾਂ ਝਾੜੂ ਲਾ ਲਵਾਂ, ਫਿਰ ਮੈਂ ਅੱਜ ਪਿੱਛੇ ਝਾੜੂ ਲਾਉਣ ਲੱਗ ਗਈ ਸੀਗੀ। ਤੇ ਜਿੱਧਰ ਮਤਲਬ ਆਪਣੇ ਵਿਹੜੇ ਦੇ ਵਿੱਚ ਜ਼ਿਆਦਾ ਮਿੱਟੀ ਘੱਟਾ, ਮਤਲਬ ਪੱਠੇ ਪੁੱਠੇ ਉੱਡ ਕੇ ਆਏ ਹੁੰਦੇ ਨੇ, ਤੇ ਉੱਧਰ ਹੀ ਝਾੜੂ ਲਾਉਣ ਦੀ ਜ਼ਰੂਰਤ ਆ ਆਪਾਂ ਨੂੰ। ਸਾਰਾ ਵਿਹੜਾ ਨਹੀਂ ਰੋਜ਼ ਸੁੰਬਰੀ ਦਾ ਹੈਗਾ, ਕਦੇ ਕਦਾਈ ਸੁੰਬਰੀ ਦਾ ਆ। ਜਿੱਧਰ ਕੂੜਾ ਇਕੱਠਾ ਹੋਇਆ ਹੁੰਦਾ, ਉੱਧਰ ਆਪਾਂ ਝਾੜੂ ਲਾ ਦਿੰਦੇ ਹੁੰਦੇ ਹਾਂ। ਤੇ ਇੱਧਰ ਪੈੜ ਚਾਲ ਜ਼ਿਆਦਾ ਆ ਤੇ ਫਿਰ ਇੱਧਰ ਜ਼ਿਆਦਾ ਗੰਦ ਪੈ ਜਾਂਦਾ, ਤੇ ਫਿਰ ਸੋਚਿਆ ਵੀ ਪਹਿਲਾਂ ਝਾੜੂ ਲਾ ਦਈਏ, ਧੁੱਪ ਚੜ੍ਹ ਗਈ ਬਹੁਤ ਜ਼ਿਆਦਾ, ਤੇ ਫਿਰ ਅੰਦਰ ਰਸੋਈ ਦੇ ਕੰਮ ਆਪਾਂ ਬਾਅਦ ਵਿੱਚ ਜਾ ਕੇ ਕਰਦੇ ਹਾਂ। ਤੇ ਨਾਲੇ ਦਲੀਆ ਬਣ ਗਿਆ ਸੀਗਾ, ਦਲੀਆ ਕੱਢ ਕੇ ਆਪਾਂ ਨੇ ਗਾਂ ਤੇ ਮੱਝ ਨੂੰ ਦਿੱਤਾ ਪਾ।
ਇੱਧਰ ਪਸ਼ੂਆਂ ਦੇ ਵੀ ਸਾਰੇ ਕੰਮ ਆਪਣੇ ਨਿਬੜ ਗਏ ਸੀਗੇ।
ਦੁੱਧ ਨੂੰ ਉਬਾਲੀ ਆਉਣ ਵਾਲੀ ਆ, ਆਪਾਂ ਨੇ ਇੱਕ ਦੋ ਵਾਰੀ ਕੜਛੀ ਵਿੱਚ ਫੇਰ ਦੇਣੀ ਆ। ਆਪਾਂ ਦੇਖ ਕੇ ਅੱਗ ਪਾਵਾਂਗੇ ਜੇ ਆਪਾਂ ਨੂੰ ਜ਼ਰੂਰਤ ਹੋਈ।
ਆਪਾਂ ਜੀ ਆ ਗੈਸ ਨੂੰ ਕਲੀਨ ਕਰਾਂਗੇ ਐਨ ਚੰਗੀ ਤਰ੍ਹਾਂ ਨਾਲ। ਤੁਹਾਨੂੰ ਦੱਸਦੇ ਹਾਂ ਆਪਾਂ ਕਾਹਦੇ ਨਾਲ ਸਾਫ਼ ਕਰਾਂਗੇ। ਦੇਖੋ ਜੀ, ਕਿੰਨਾ ਆਪਾਂ ਰੋਜ਼ ਨਾਲ ਸਫਾਈ ਕਰਦੇ ਹਾਂ, ਫਿਰ ਵੀ ਦੇਖੋ ਇਹਨਾਂ ਤੇ ਪੀਲਕ ਜਿਹੀ ਜੰਮ ਗਈ ਅਤੇ ਨਾਲੇ ਆਪਾਂ ਕੁਛ ਉੱਪਰ ਡੁੱਲਣ ਨਹੀਂ ਦਈਦਾ ਹੈਗਾ, ਫਿਰ ਵੀ ਇਹ ਮਤਲਬ ਪੀਲੇ ਤਾਂ ਹੋ ਹੀ ਜਾਂਦੇ ਨੇ। ਅਤੇ ਹੁਣ ਆਪਾਂ ਜੀ ਇਹਨਾਂ ਨੂੰ ਲੱਗਿਆ ਸਾਫ਼ ਕਰਨ। ਜਿਹੜੀ ਮੇਰੇ ਕੋਲੇ ਖੱਟੀ ਲੱਸੀ ਪਈ ਸੀਗੀ, ਉਹਦੇ ਵਿੱਚ ਮੈਂ ਇਹਨਾਂ ਨੂੰ ਡੁਬੋ ਕੇ ਰੱਖ ਦੂੰਗੀ, ਅਤੇ ਜਿਹੜੀ ਤੁਹਾਡੇ ਕੋਲੇ ਵੀ ਖੱਟੀ ਲੱਸੀ ਪਈ ਹੁੰਦੀ ਆ। ਆਪਾਂ ਨੇ ਜੀ ਇੱਕ ਪਾਸੇ ਦਲੀਆ ਰੱਖਿਆ ਹੋਇਆ ਸੀ ਖਾਣ ਵਾਸਤੇ। ਆਪਣਾ ਜੀ ਕਾੜਨੀ ਵਾਲਾ ਦੁੱਧ ਬਣ ਕੇ ਤਿਆਰ ਸੀਗਾ ਅਤੇ ਆਪਾਂ ਨੇ ਅੰਦਰ ਚੱਕ ਲਿਆਂਦਾ ਅਤੇ ਇਹ ਆਪਾਂ ਹੁਣ ਕੱਢ ਕੇ ਇਹ ਵੀ ਪਤੀਲਾ ਧੋ ਦਾਂਗੇ। ਜਿਹੜੇ ਆ ਸਟੈਂਡ ਸੀ, ਇਹ ਵੀ ਆਪਾਂ ਜੀ ਖੱਟੀ ਲੱਸੀ ਦੇ ਵਿੱਚ ਭਿਉਂ ਕੇ ਰੱਖ ਦੇਣੇ ਆ। ਮੇਰੇ ਕੋਲ ਜੀ ਇੱਕ ਸਟੀਲ ਸਾਫ਼ ਕਰਨ ਵਾਲਾ ਨਾ ਪਾਊਡਰ ਪਿਆ ਵਾ, ਅਤੇ ਉਹਦਾ ਮੈਂ ਤੁਹਾਨੂੰ ਨਾਮ ਵੀ ਐਡ ਕਰ ਦੂੰਗੀ, ਨਾਲ ਮੈਂਸ਼ਨ ਕਰ ਦੂੰਗੀ ਉੱਪਰ ਵੀਡੀਓ ਦੇ। ਅਤੇ ਇਹਨੂੰ ਆਪਾਂ ਜੀ ਕਲੀਨ ਕਰਨਾ ਤਾਂ ਪਹਿਲਾਂ ਮੈਂ ਇਹਨਾਂ ਨੂੰ ਗਿੱਲਾ ਕਰ ਲਿਆ ਸੀਗਾ ਚੰਗੀ ਤਰ੍ਹਾਂ ਨਾਲ, ਫਿਰ ਇਹ ਜਿਹੜਾ ਪਾਊਡਰ ਸੀਗਾ ਅਤੇ ਮੈਂ ਇਹ ਚੰਗੀ ਤਰ੍ਹਾਂ ਨਾਲ ਉੱਪਰ ਗਿੱਲਾ ਕਰਕੇ ਲਾ ਤਾ ਸੀਗਾ, ਅਤੇ ਇਹਨੂੰ ਪੰਜ ਸੱਤ ਮਿੰਟ ਵਾਸਤੇ ਆਪਾਂ ਛੱਡ ਦਾਂਗੇ ਅਤੇ ਉਹ ਤੋਂ ਬਾਅਦ 'ਚ ਆਪਾਂ ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਾਂਗੇ। ਬਿਲਕੁਲ ਐਨ ਜਿਹੜਾ ਪੀਲਾਪਨ ਆ ਉਹ ਸਾਰਾ ਲਹਿ ਜਾਊਗਾ, ਅਤੇ ਪਰ ਆਪਾਂ ਉੱਤੇ ਕੁਛ ਨਹੀਂ ਡੁੱਲਦਾ ਹੈਗਾ। ਫਿਰ ਵੀ ਦੇਖੋ ਜੀ, ਆਪਾਂ ਇੰਨੀ ਸਫਾਈ ਰੱਖਦੇ ਹਾਂ ਅਤੇ ਫਿਰ ਵੀ ਪੀਲੇ ਜਿਹੇ ਪੈ ਜਾਂਦੇ ਨੇ। ਇਹ ਸਟੀਲ ਪੀਲੀ ਜਿਹੀ ਹੋਈ ਜਾਂਦੀ ਹੈ ਜਦੋਂ ਸੇਕ ਦੇ ਨਾਲ। ਅਤੇ ਹੁਣ ਆਪਾਂ ਐਨ ਬਿਲਕੁਲ ਤੁਹਾਨੂੰ ਕਲੀਨ ਕਰਕੇ ਦਿਖਾਵਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ, ਅਤੇ ਬਹੁਤ ਹੀ ਵਧੀਆ ਟਿਪਸ ਆ ਇਹ। ਜਿਹੜਾ ਆਪਾਂ ਨੇ ਜੀ ਇਹਦੇ ਉੱਤੇ ਪਾਊਡਰ ਜਿਹਾ ਲਾਇਆ ਵਾ, ਉਹ ਬਿਲਕੁਲ ਗਿੱਲਾ ਹੋਣਾ ਚਾਹੀਦਾ, ਸੁੱਕਾ ਨਹੀਂ ਹੋਣਾ ਚਾਹੀਦਾ, ਤਾਂਹੀਓ ਇਹ ਪੀਲਾਪਨ ਲਹੂ। ਆਹ ਦੇਖੋ ਜੀ, ਆਪਾਂ ਨੇ ਐਡ ਕਰਤੀ। ਜਦੋਂ ਜੀ ਮੈਂ ਗੈਸ ਕਲੀਨ ਕਰਨ ਲੱਗੀ ਸੀ ਤਾਂ ਫਿਰ ਮੈਂ ਸੋਚਿਆ ਜਿਹੜੀਆਂ ਉੱਪਰਲੀਆਂ ਜਾਲੀਆਂ ਨੇ ਚਿਮਨੀ ਦੀਆਂ, ਉਹ ਵੀ ਕੱਢ ਲੈਂਦੇ ਹਾਂ, ਅਤੇ ਉਹਨਾਂ ਵਿੱਚ ਵੀ ਬਹੁਤ ਜ਼ਿਆਦਾ ਧੰਧਿਆਈ ਜੰਮੀ ਹੋਈ ਸੀ। ਜਦੋਂ ਆਪਾਂ ਤੜਕਾ ਲਾਉਂਦੇ ਹਾਂ, ਪਰੌਂਠੇ ਬਣਾਉਂਦੇ ਹਾਂ, ਤਾਂ ਉਹ ਸਾਰਾ ਹੀ ਤੇਲ ਵਿੱਚ ਜੰਮ ਜਾਂਦਾ ਆ। ਅਤੇ ਉਹਦਾ ਆਪਾਂ ਨੇ ਇੱਕ ਜਾਲੀਆਂ ਸਾਫ਼ ਕਰਨ ਵਾਸਤੇ ਵੀਡੀਓ ਤੁਹਾਡੇ ਨਾਲ ਐਡ ਕੀਤੀ ਹੋਈ ਆ, ਤੁਸੀਂ ਉਹ ਵੀਡੀਓ ਦੇਖ ਸਕਦੇ ਹੋ ਵੀ ਆਪਾਂ ਨੇ ਕਾਹਦੇ ਨਾਲ ਸਾਫ਼ ਕੀਤੀਆਂ ਸੀਗੀਆਂ ਉਹ ਜਾਲੀਆਂ। ਅਤੇ ਬਹੁਤ ਹੀ ਸੌਖੇ ਤਰੀਕੇ ਨਾਲ ਹੋ ਜਾਂਦੀਆਂ, ਕੋਈ ਆਪਾਂ ਨੂੰ ਜ਼ਿਆਦਾ ਰਗੜਨ ਦੀ ਲੋੜ ਨਹੀਂ ਪੈਂਦੀ ਹੈਗੀ ਉਹ ਜਾਲੀਆਂ ਸਾਫ਼ ਕਰਨ ਵਾਸਤੇ। ਜਿਹੜਾ ਆਪਾਂ ਨੇ ਟਿਪਸ ਦੱਸੀ ਹੋਈ ਆ, ਤੁਸੀਂ ਉਹ ਵੀਡੀਓ ਐਂਡ ਤੱਕ ਦੇਖਿਓ। ਅਤੇ ਇਹ ਜਿਹੜਾ ਹੁਣ ਗੈਸ ਦੇ ਉੱਤੇ ਮੈਂ ਪਾਊਡਰ ਲਾਇਆ ਹੋਇਆ ਸੀਗਾ, ਇਹਨੂੰ ਮੈਂ ਚੰਗੀ ਤਰ੍ਹਾਂ ਸਟੀਲ ਵੂਲ ਦੇ ਨਾਲ ਰਗੜ ਰਹੀ ਸੀਗੀ, ਅਤੇ ਇਹਨੂੰ ਆਪਾਂ ਐਨ ਚੰਗੀ ਤਰ੍ਹਾਂ ਨਾਲ ਸਾਫ਼ ਕਰ ਦੇਣਾ ਵਾ, ਅਤੇ ਐਨ ਸਟੀਲ ਚੰਗੀ ਤਰ੍ਹਾਂ ਨਾਲ ਚਮਕਦੀ ਦਮਕਦੀ ਦਿਸੂ ਆਪਾਂ ਨੂੰ।
ਮੈਂ ਸੋਚਿਆ ਜੀ ਤੁਹਾਨੂੰ ਨੇੜੇ ਤੋਂ ਦਿਖਾਉਂਦੀ ਹਾਂ। ਦੇਖੋ ਕਿੰਨਾ ਵਧੀਆ ਆਪਣਾ ਸਟੀਲ ਸਾਫ਼ ਹੋ ਗਈ ਇਹ ਗੈਸ ਦੀ, ਅਤੇ ਜਿਹੜਾ ਪੀਲਾਪਨ ਸੀ ਸਾਰਾ ਹੀ ਲਹਿ ਗਿਆ। ਅਤੇ ਤੁਸੀਂ ਜ਼ਰੂਰ ਟਰਾਈ ਕਰਿਓ। ਅਤੇ ਹੁਣ ਆਪਾਂ ਇੱਕ ਸਪੰਜ ਦੇ ਨਾਲ ਸਾਰਾ ਹੀ ਪਹਿਲਾਂ ਪਾਊਡਰ ਲਾ ਦਾਂਗੇ, ਉਦੋਂ ਬਾਅਦ ਵਿੱਚ ਅਤੇ ਸਾਫ਼ ਪਾਣੀ ਦੇ ਨਾਲ ਸਪੰਜ ਗਿੱਲੀ ਕਰਕੇ ਆਪਾਂ ਫੇਰ ਚੰਗੀ ਤਰ੍ਹਾਂ ਨਾਲ ਕਲੀਨ ਕਰ ਦਾਂਗੇ ਇੱਕ ਵਾਰੀ। ਅਤੇ ਵੀਡੀਓ ਵਧੀਆ ਲੱਗੀ ਆ ਤਾਂ ਇਹ ਟਿਪਸ ਵੀ ਤੁਹਾਨੂੰ ਵਧੀਆ ਲੱਗੀ ਤਾਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਲਾਈਕ ਜ਼ਰੂਰ ਕਰਕੇ ਜਾਇਆ ਕਰੋ ਪਲੀਜ਼। ਲਾਈਕ ਕਰੋਗੇ ਸਭ ਤੋਂ ਪਹਿਲਾਂ ਸਾਡੀ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੂਗੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਣਾ ਜੀ ਗੈਸ ਐਨ ਬਿਲਕੁਲ ਕਲੀਨ ਹੋ ਗਿਆ। ਆਪਾਂ ਨੇ ਪਿੱਛੇ ਵੀ ਐਨ ਚੰਗੀ ਤਰ੍ਹਾਂ ਨਾਲ ਸਫਾਈ ਕਰਤੀ ਵੀ ਕੋਈ ਵੀ ਦਾਗ ਧੱਬਾ ਹੁੰਦਾ ਵਾ ਉਹ ਲਹਿ ਜਾਂਦਾ ਵਾ, ਨਾਲੋਂ ਨਾਲ ਸਾਫ਼ ਕੀਤਾ ਹੋਇਆ। ਰਸੋਈ ਤਾਂ ਜੀ ਸਾਫ਼ ਕੀਤੀ ਸੋਹਣੀ ਲੱਗਦੀ ਆ। ਇੱਥੇ ਮੇਰੇ ਕੋਲੇ ਸੀਗੀਆਂ ਹਰੀਆਂ ਮਿਰਚਾਂ, ਮੈਂ ਇਹ ਤੋੜ ਕੇ ਲਿਆਂਦੀਆਂ ਸੀਗੀਆਂ ਥੋੜ੍ਹੀਆਂ ਜਿਹੀਆਂ, ਅਤੇ ਫਿਰ ਮੈਂ ਇਹ ਕੱਪੜਾ ਇੱਕ ਵਿਛਾ ਕੇ ਅਤੇ ਉਹਦੇ 'ਤੇ ਸੁੱਕਣੀਆਂ ਪਾਤੀਆਂ। ਅਤੇ ਆਹ ਜਿਹੜੀਆਂ ਜੀ ਆਪਣੀਆਂ ਚਿਮਨੀ ਵਾਲੀਆਂ ਜਾਲੀਆਂ ਸੀ, ਆਹ ਦੇਖੋ ਆਪਾਂ ਨੇ ਕਲੀਨ ਕਰਕੇ ਰੱਖਤੀਆਂ। ਹੁਣ ਆ ਗਈ ਆਪਣੀ ਸ਼ੈਂਕ ਦੀ ਵਾਰੀ। ਸ਼ੈਂਕ ਦੇ ਵਿੱਚ ਵੀ ਆਪਾਂ ਨੇ ਉਹੀ ਪਾਊਡਰ ਲਾਤਾ ਸੀਗਾ ਜਿਹਦੇ ਨਾਲ ਆਪਾਂ ਨੇ ਗੈਸ ਸਾਫ਼ ਕੀਤੇ ਨੇ। ਅਤੇ ਆਪਾਂ ਨੇ ਇਹਨੂੰ ਵੀ ਪਹਿਲਾਂ ਚੰਗੀ ਤਰ੍ਹਾਂ ਨਾਲ ਗਿੱਲਾ ਕਰਕੇ ਅਤੇ ਪੰਜ ਦਸ ਮਿੰਟ ਲਈ ਲਾ ਕੇ ਛੱਡ ਦਾਂਗੇ, ਅਤੇ ਫਿਰ ਉਦੋਂ ਬਾਅਦ 'ਚ ਇਹ ਸ਼ੈਂਕ ਟੂਟੀਆਂ ਸਾਫ਼ ਕਰਾਂਗੇ। ਅਤੇ ਟੂਟੀਆਂ 'ਤੇ ਵੀ ਇਹੀ ਆਪਾਂ ਪਾਊਡਰ ਲਾਵਾਂਗੇ। ਬਹੁਤ ਹੀ ਇਹ ਵੀ ਸਟੀਲ ਦੀਆਂ ਨੇ ਟੂਟੀਆਂ ਲੱਗੀਆਂ ਹੋਈਆਂ ਜਿਹੜੀਆਂ ਨੇ, ਅਤੇ ਸਟੀਲ ਦੀ ਸ਼ੈਂਕ ਨੇ, ਅਤੇ ਸਟੀਲ ਵਾਸਤੇ ਹੀ ਹੈ ਸਾਰਾ ਇਹ। ਅਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਮੈਂ ਜੀ ਚੰਗੀ ਤਰ੍ਹਾਂ ਨਾਲ ਗਿੱਲਾ ਕਰਕੇ ਐਨ ਟੂਟੀਆਂ 'ਤੇ ਲਾਤਾ ਆਪਾਂ ਨੇ ਪਾਊਡਰ, ਅਤੇ ਆਹ ਜੋ ਵੀ ਪੀਲਾਪਨ ਆ ਸਾਰਾ ਲਹਿ ਜਾਊਗਾ। ਆਪਾਂ ਨੇ ਜੀ ਜਿਹੜੀ ਲੱਸੀ 'ਚ ਸਟੈਂਡ ਭਿਉਂ ਕੇ ਰੱਖਿਆ ਸੀ, ਦੇਖੋ ਕਾਲੀ ਹੋ ਗਈ। ਜਿਹੜੀਆਂ ਜੀ ਹੁਣ ਆਪਣੀਆਂ ਗੈਸ ਵਾਲੀਆਂ ਜਾਲੀਆਂ, ਇਹਨਾਂ ਨੂੰ ਸਟੀਲ ਵੂਲ ਦੇ ਨਾਲ ਚੰਗੀ ਤਰ੍ਹਾਂ ਨਾਲ ਮੈਂ ਰਗੜ ਦੂੰਗੀ। ਅਤੇ ਇਹ ਵੀ ਆਪਾਂ ਲੱਸੀ 'ਚ ਭਿਉਂ ਕੇ ਰੱਖੀਆਂ ਹੋਈਆਂ ਸੀਗੀਆਂ। ਹੁਣ ਆਪਣੀ ਜੀ ਵਾਰੀ ਆ ਗਈ ਸ਼ੈਂਕ ਨੂੰ ਕਲੀਨ ਕਰਨ ਦੀ, ਅਤੇ ਆਪਾਂ ਨੇ ਜਿਹੜਾ ਪਾਊਡਰ ਲਾਇਆ ਹੋਇਆ ਸੀ ਉਹ ਆਪਾਂ ਲਾ ਦਿੰਨੇ ਆ। ਹੁਣ ਹੁਣ ਮੈਂ ਚੰਗੀ ਤਰ੍ਹਾਂ ਨਾਲ ਪਾਣੀ ਦੇ ਨਾਲ ਸਾਫ਼ ਕਰ ਦੂੰਗੀ ਇਹਨਾਂ ਨੂੰ, ਸ਼ੈਂਕ ਨੂੰ ਅਤੇ ਟੂਟੀਆਂ ਨੂੰ। ਅਤੇ ਬਹੁਤ ਹੀ ਵਧੀਆ ਚਮਕਣ ਦਮਕਣ ਲੱਗ ਜਾਂਦੀ ਆ ਸਟੀਲ ਤਾਂ ਜੀ ਇਹ ਪਾਊਡਰ ਲਾਏ ਤੇ। ਤੁਸੀਂ ਜ਼ਰੂਰ ਟਰਾਈ ਕਰਿਓ ਅਤੇ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਦੇਖੋ ਜੀ ਗੈਸ ਵਾਲੇ ਜਿਹੜੇ ਸਟੈਂਡ ਸੀ, ਜਾਲੀਆਂ ਸੀਗੀਆਂ, ਆਪਾਂ ਖੱਟੀ ਲੱਸੀ 'ਚ ਭਿਉਂ ਕੇ ਰੱਖੇ ਹੋਏ ਸੀ, ਕਿੰਨੀ ਚਮਕ ਆਈ ਹੈ ਇਹਨਾਂ ਵਿੱਚ। ਅਤੇ ਆਪਾਂ ਹੁਣ ਇਹ ਗੈਸ ਦੇ ਉੱਤੇ ਲਾ ਦਿੰਨੇ ਆ ਅਤੇ ਆਪਣਾ ਗੈਸ ਐਨ ਬਿਲਕੁਲ ਨਵਾਂ ਬਣ ਗਿਆ। ਅਤੇ ਲਾਈਕ ਜ਼ਰੂਰ ਕਰਕੇ ਜਾਇਓ ਪਲੀਜ਼।
ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਆਪਾਂ ਨੇ ਜੀ ਜਿਹੜਾ ਕਾੜਨੀ 'ਚ ਦੁੱਧ ਰੱਖਿਆ ਹੋਇਆ ਸੀ, ਉਹਦੇ ਬਾਅਦ 'ਚ ਆਪਾਂ ਨੇ ਹਾਰੇ 'ਚ ਹੀ ਦਾਲ ਰੱਖਤੀ ਸੀਗੀ। ਆਪਣੀ ਦਾਲ ਵੀ ਬਣ ਗਈ ਸੀ। ਫਿਰ ਮੈਂ ਗੈਸ ਕਲੀਨ ਕਰਨ ਲੱਗ ਗਈ ਅਤੇ ਫਿਰ ਉਦੋਂ ਬਾਅਦ 'ਚ ਮੈਂ ਸੋਚਿਆ ਵੀ ਤੜਕਾ ਬਾਅਦ 'ਚ ਲਾਉਂਦੀ ਹਾਂ। ਆਪਾਂ ਨੇ ਹੁਣ ਤੜਕਾ ਵੀ ਲਾਤਾ ਦਾਲ ਨੂੰ।
ਹੁਣ ਜੀ ਟਾਈਮ ਹੋ ਗਿਆ ਸਾਢੇ ਗਿਆਰਾਂ ਦਾ। ਆਪਣਾ ਹੁਣ ਕੰਮ ਨਿਬੜਿਆ ਵਾ ਸਵੇਰ ਦਾ। ਆਪਾਂ ਨੇ ਜੀ ਮਿਰਚਾਂ ਅੰਦਰ ਸੁੱਕਣੀਆਂ ਪਾਤੀਆਂ, ਧੁੱਪ ਵਿੱਚ ਨਹੀਂ ਪਾਈਆਂ ਹੈਗੀਆਂ। ਇਹਨਾਂ ਦਾ ਪਾਵਾਂਗੇ ਆਪਾਂ ਅਚਾਰ, ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਸੁਕਾ ਕੇ। ਆਪਾਂ ਨੇ ਗੈਸ ਐਨ ਪੂਰੇ ਕਲੀਨ ਕਰਤੇ, ਦਾਲ ਬਣਾ ਕੇ ਰੱਖ ਲਈ ਆਪਾਂ ਨੇ ਦੁਪਹਿਰ ਦੀ ਅਤੇ ਕਿਚਨ ਦੀ ਕਰਤੀ ਆਪਾਂ ਪੂਰੀ ਸਫਾਈ। ਆਪਾਂ ਨੇ ਜੀ ਕਾੜਨੀ ਵਾਲਾ ਦੁੱਧ ਉਹ ਕੱਢਤਾ ਭਾਂਡੇ ਦੇ ਵਿੱਚ, ਫਰਿੱਜ ਵਿੱਚ ਲਾਤਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਪੈਂਦੀ ਆ। ਅਤੇ ਆਪਾਂ ਨੇ ਇੱਧਰ ਭਾਂਡੇ ਵੀ ਧੋ ਕੇ ਰੱਖਤੇ ਆ। ਜਾਲੀਆਂ ਥੋੜ੍ਹੀਆਂ ਜਿਹੀਆਂ ਗਿੱਲੀਆਂ ਸੀ, ਇਹ ਆਪਾਂ ਚਿਮਨੀ ਹੇਠਾਂ ਠਹਿਰ ਕੇ ਲਾਵਾਂਗੇ, ਬਿਲਕੁਲ ਸੁੱਕ ਗਈਆਂ। ਸ਼ੈਂਕ ਵੀ ਆਪਾਂ ਐਨ ਪੂਰੇ ਕਲੀਨ ਕਰਤੇ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਜਿਹੜੇ ਬਾਕੀ ਦੇ ਭਾਂਡੇ ਸੀਗੇ ਸੁੱਕੇ, ਉਹ ਆਪਾਂ ਨੇ ਉੱਪਰ ਚਿਣ ਤੇ। ਆਪਾਂ ਵੀਡੀਓ ਦਾ ਕਰਦੇ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।